ਮੈਂ ਰਾਜ ਸਿੰਘ ਅਲੀਸ਼ੇਰ BKU ਡਕੋੰਦਾ ਬਲਾਕ ਆਗੂ, ਜਿਹੜਾ ਕਿ ਸਾਨੂੰ ਅੱਜ ਇੱਥੇ ਡੇਢ ਮਹੀਨਾ ਹੋ ਗਿਆ ਐਸਡੀਐਮ ਦੇ ਬਾਹਰ ਕੇ ਬੈਠੇ ਨੂੰ। ਐਸਡੀਐਮ ਨੇ ਬਾਰ-ਬਾਰ ਸਾਨੂੰ ਭਰੋਸਾ ਦਿਵਾਇਆ ਵੀ ਕਰ ਦਾਂਗੇ। ਪੁਲਿਸ ਵੀ ਪੱਬਾਂ ਭਾਰ ਹੋਈ ਬੈਠੀ ਹੈ ਕਿ ਵੀ ਉੱਥੇ ਕੋਈ ਲੜਾਈ ਨਹੀਂ, ਕੋਈ ਭੜਾਈ ਨਹੀਂ, ਕੋਈ ਪੰਤਾਲੀ ਦਾ ਮਿਹਣਾ ਨਹੀਂ ਬਣਦਾ, ਕੋਈ ਉੱਥੇ ਮੁਕੱਦਮਾ ਦਰਜ ਨਹੀਂ ਹੋਇਆ, ਨਾ ਤਿੰਨ ਸੌ ਦੋ ਲੱਗੇ ਉੱਥੇ, ਨਾ ਕੋਈ ਸੱਤ ਇਕਵੰਜਾ ਹੋਈ ਹੈ। ਇਸ ਕਰਕੇ ਇਹ ਜਿਹੜਾ ਐਸਡੀਐਮ ਹੈਗਾ, ਇਹ ਟਾਲ ਮਟੋਲ ਕਰ ਰਿਹਾ ਹੈਗਾ। ਪਰ ਜਿਹੜਾ ਅੱਜ ਉਹ ਭਗਵੰਤ ਮਾਨ ਕਹਿੰਦਾ ਸੀ ਨਾ ਵੀ ਇਹ ਅਫਸਰਾਂ ਤੋਂ ਮੈਂ ਕੰਮ ਕਰਾਉਣ ਦੇ ਮਾਰੇ ਵੀ ਕੰਮ ਨਹੀਂ ਕਰਦੇ, ਮੈਂ ਕੋਈ ਪਠਾਨਕੋਟ ਭੇਜਤਾ, ਕੋਈ ਮੈਂ ਜਲੰਧਰ ਭੇਜਤਾ, ਕੋਈ ਫਿਰੋਜ਼ਪੁਰ ਭੇਜਤਾ। ਆਹ ਦੇਖ ਲਓ ਐਸਡੀਐਮ, ਅੱਜ ਪੰਤਾ ਅ, ਡੇ- ਅ, ਡੇਢ ਮਹੀਨਾ ਹੋ ਗਿਆ ਸਾਨੂੰ ਬੈਠਿਆਂ ਨੂੰ। ਪਰ ਅਸੀਂ ਇਹਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਵੀ ਜਿੱਥੇ ਮਰਜ਼ੀ ਭੱਜ ਲੈ, ਤੇ ਇੱਥੋਂ ਇੱਕ ਸੌ ਪੰਤਾਲੀ ਅਸੀਂ ਚਲਾਉਣੀ ਹੈ ਤੇ ਬੈਠਾਂਗੇ। ਸਾਡਾ ਜਿਹੜਾ ਸਤਾਰਾਂ ਤਰੀਕ ਦਾ ਇਕੱਠ ਹੈ, ਬਹੁਤ ਵੱਡਾ ਇਕੱਠ ਕਰਾਂਗੇ। ਉਹਦੇ ਸਾਰਾ ਹਿਸਾਬ ਕਿਤਾਬ ਕਰਾਂਗੇ ਵੀ ਉੱਠ ਕਿਹੜੀ ਕਰਵਰ ਬੈਠਦਾ ਹੈਗਾ। ਉਹਦੇ ਸਾਰਾ ਜ਼ੋਰ ਲਾ ਕੇ ਸਾਡੇ ਅਮ, ਪੰਜਾਬ ਦੇ ਆਗੂ ਵੀ ਸੱਦਾਂਗੇ, ਬਾਕੀ ਸਾਰੇ ਇੱਥੇ ਪੂਰਾ ਜ਼ੋਰ ਤੋੜ ਲਾ ਕੇ ਅਸੀਂ ਐਸਡੀਐਮ ਨੂੰ ਘੇਰਾਂਗੇ। ਉਹ ਜਿਹੜੀ ਸਾਡੀ ਹੈਗੀ, ਕੋਈ ਖਾਸ ਹੈ ਹੀ ਨਹੀਂ ਹੈਗੀ, ਇਸ ਕਰਕੇ ਸਾਡੀ ਇੱਕ ਸੌ ਪੰਤਾਲੀ ਤੋੜ ਦੇ ਇੰਨਾ ਅਸੀਂ ਅਹ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ।